ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਦੋਸਤੋ, ਅੱਜ ਤੁਹਾਡੇ ਨਾਲ ਕੋਈ ਖਾਸ ਗੱਲਬਾਤ ਕਰਨ ਵਾਸਤੇ ਸਾਹਮਣੇ ਰੂਬਰੂ ਹੋਣ ਲੱਗੇ ਆ ਜੀ। ਇਹ ਹੈ ਜੀ ਖਾਲੜਾ ਦਾ ਰੈਸਟ ਹਾਊਸ, ਖਾਲੜਾ ਦਾ ਰੈਸਟ ਹਾਊਸ ਹੈ। ਰੈਸਟ ਹਾਊਸ ਉੱਥੇ ਕਿ ਜਿਹੜਾ ਹੈ ਸਬ ਡਿਵੀਜ਼ਨ ਦੇ ਵਿੱਚ ਜਿਹੜਾ ਤਬਦੀਲ ਕਰਦਾ ਦਰਸ਼ ਜਿਹੜਾ ਦਫ਼ਤਰ ਆ ਜ਼ਿਲ੍ਹੇਦਾਰੀ ਸੈਂਟਰ, ਇਹ ਇੱਥੇ ਜ਼ਿਲ੍ਹੇਦਾਰ ਸਾਈਡ ਜਿਹੜਾ ਇੱਥੇ ਪਟਵਾਰੀ ਬੈਠੂਗਾ, ਲੋਕਾਂ ਦੇ ਕੰਮ ਹੋਣਗੇ। ਹੁਣ ਮੈਂ ਤੁਹਾਨੂੰ ਜਾਣਕਾਰੀ ਇਹ ਦੇਣਾ ਕਿਹੜੀਆਂ ਕਿਹੜੀਆਂ ਇੱਥੇ ਮੁਸ਼ਕਲਾਂ ਆ ਰਹੀਆਂ। ਇੱਥੇ ਨਹਿਰ ਵਿਭਾਗ ਦੇ ਵੀ ਜੇਈ ਸਾਹਿਬ ਨਾਲ ਵੀ ਗੱਲ ਹੋਈ ਆ, ਜਾਂ ਹੋਰ ਇੱਥੇ ਜਿਹੜੇ ਪਟਵਾਰੀ ਬਹਿੰਦੇ ਆਣ ਕੇ ਉਹਨਾਂ ਨਾਲ ਵੀ ਗੱਲਬਾਤ ਹੋਈ ਆ। ਇੱਥੇ ਮੁਸ਼ਕਲਾਂ ਹੈ ਕਿ ਪਹਿਲੋਂ ਤਾਂ ਇੱਥੇ ਕੋਈ ਵੀ ਇੱਥਾ ਕੋਈ ਸੁਧਾਰ ਨਹੀਂ ਹੈ, ਜਦ ਕਿ ਸਬ ਡਿਵੀਜ਼ਨ ਨੂੰ ਤਬਦੀਲ ਹੋਏ ਨੂੰ ਇੱਕ ਮਹੀਨੇ ਤੋਂ ਉੱਪਰ ਹੋ ਗਿਆ। ਇੱਥੇ ਜਿਹੜਾ ਸਬ ਡਿਵੀਜ਼ਨ ਤਬਦੀਲ ਹੋਇਆ ਇੱਕ ਮਹੀਨਾ ਹੋ ਗਿਆ। ਇੱਥੋਂ ਦੀ ਹਾਲਤ ਤੁਸੀਂ ਦੇਖੀ ਆ ਉਹ ਨਾਲ ਨਾਲ। ਅਤੇ ਇੱਥੇ ਮੈਂ ਗੱਲਬਾਤ ਇਹ ਦੱਸਣਾ ਕਿ ਇੱਥੇ ਨਾ ਤਾਂ ਕੋਈ ਜਦੋਂ ਵੀ ਹੋਈਦਾ ਵੇਖੀਦਾ ਹਾਲਤ ਵੇਖੀ ਆ ਉਹ ਨਾਲ ਖਸਤਾ, ਕੋਈ ਚੌਂਕੀਦਾਰ ਨਹੀਂ ਉਹਨਾਂ ਵੱਲੋਂ ਗਿਆ ਵੀ ਇੱਥੇ ਕੋਈ ਵੀ ਚੌਂਕੀਦਾਰ ਜਾਂ ਸਾਨੂੰ ਕੋਈ ਸੇਵਾਦਾਰ ਨਹੀਂ ਮਿਲਿਆ। ਸੇਵਾਦਾਰ ਉਹ ਹੁੰਦਾ ਜਿਹੜਾ ਕੋਈ ਇੱਥੇ ਦੇਖ ਰੇਖ ਆਣ ਕੇ ਪਾਣੀ ਜਾਂ ਕੋਈ ਆਏ ਗਏ ਦੀ ਪੁੱਛ ਹੈ ਨਾ ਪੁੱਛ ਗਿੱਛ ਕਰੇ, ਅਤੇ ਚੌਂਕੀਦਾਰ ਜਿਹਨੇ ਰਾਤ ਸਾਰਾ ਸਾਂਭ ਸੰਭਾਲ ਧਿਆਨ ਰੱਖਣਾ। ਇੱਥੇ ਬਹਿੰਦੇ ਆ ਜੀ ਨਹਿਰ ਵਿਭਾਗ ਦੇ ਜਿਹੜੇ ਅਧਿਕਾਰੀ ਆ, ਆਪਣੇ ਕੋਲ ਪਹਿਲਾਂ ਵੀ ਪ੍ਰੂਫ ਆ, ਉੱਦਣ ਵੀ ਮੈਂ ਹਾਂ ਤੇ ਤਾਲਾ ਲੱਗਾ ਸੀ, ਅੱਜ ਗੱਲਬਾਤ ਹੋਈ ਆ ਫੋਨ 'ਤੇ। ਪਰ ਇੱਥੇ ਜਿਹੜਾ ਹੀ ਹਾਲਾਤ ਤੁਸੀਂ ਦੇਖ ਸਕਦੇ, ਇੱਥੇ ਤੇ ਲਿਖਿਆ ਹੈ ਜੀ ਪੀਣ ਵਾਲਾ ਪਾਣੀ, ਪਰ ਹਾਲਤ ਤੁਸੀਂ ਵੇਖੋ ਆ ਜੀ। ਇੱਥੇ ਸਾਡੇ ਇਲਾਕੇ ਦੇ ਜਿਹੜੇ ਮੌਜੂਦਾ ਐਮ ਐਲ ਏ ਸਾਹਿਬ ਸਰਦਾਰ ਸਰਵਣ ਸਿੰਘ ਧੁੰਨ ਜੀ, ਉਹ ਵੀ ਬੈਠੇ ਰਹੇ ਇੱਥੇ। ਪਰ ਇੱਥੇ ਜਿਹੜੇ ਪਟਵਾਰੀ ਵੀਰਾਂ ਵੱਲੋਂ ਡਿਊਟੀ ਲੱਗੀ ਹੈ ਉਹ ਵੀ ਬੈਠੇ ਇੱਥੇ। ਅਤੇ ਉੱਥੇ ਮੁਸ਼ਕਲਾਂ ਸੁਣਨ ਨੂੰ ਇਹ ਮਿਲੀਆਂ ਵੀ ਜੇ ਅਸੀਂ ਮੰਨ ਲਓ ਰੂਟੀਨ 'ਚ ਆਉਂਦੇ ਹਾਂ ਜਾਂ ਕੰਮ ਕਰਦੇ ਹਾਂ, ਸਾਡੇ ਕਾਗਜ਼ੀ ਪੱਤਰ ਜੋ ਵੀ ਰੱਖਣਾ ਹੁੰਦਾ, ਕਿਉਂਕਿ ਜਦੋਂ ਦਫ਼ਤਰੀ ਕਾਰਵਾਈ ਹੁੰਦੀ ਮੰਨ ਲਓ ਉੱਥੇ ਕਾਗਜ਼ ਪੱਤਰ ਰਿਕਾਰਡ ਰੱਖਣਾ ਜ਼ਰੂਰੀ ਹੁੰਦਾ। ਉੱਥੇ ਹਾਲਾਤ ਤੁਸੀਂ ਇਹ ਦੇਖੋ ਕਿ ਹਾਲਾਤ ਅੰਦਰੋਂ ਮੈਂ ਤੁਹਾਨੂੰ ਦਿਖਾਉਂਦਾ, ਬਿਲਕੁਲ ਖਸਤਾ ਹਾਲਤ ਆ। ਉੱਥੇ ਜੇ ਆਪਾਂ ਰਿਕਾਰਡ ਰੱਖਾਂਗੇ, ਮੈਂ ਰਿਕਾਰਡ ਦੀ ਵੀ ਤੁਹਾਨੂੰ ਦਿਖਾਉਂਦਾ ਕਿ ਇੱਥੇ ਕੋਈ ਸੇਫਟੀ ਨਹੀਂ ਹੈਗੀ ਰਿਕਾਰਡ ਦੀ। ਅਤੇ ਇੱਥੋਂ ਸਾਰਾ ਮੈਂ ਤੁਹਾਨੂੰ ਦਿਖਾਉਂਦਾ, ਇਹ ਬਾਹਰੋਂ ਬਾਹਰੋਂ ਬਿਲਡਿੰਗ ਦਿਖ ਰਹੀ ਹੈ ਜ਼ਰੂਰ, ਪਰ ਅੰਦਰ ਦੇ ਹਾਲਾਤ ਜਿਹੜੇ ਮਾੜੇ ਆ। ਇੱਥੇ ਗੱਲਬਾਤ ਕੀਤੀ ਆ, ਉੱਥੋਂ ਮੈਂ ਤੁਹਾਨੂੰ ਦਿਖਾਵਾਂ। ਇੱਥੋਂ ਆ ਆਪਾਂ ਐਂਟਰ ਕਰ ਗਏ ਅੰਦਰ। ਐਂਟਰ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਜੇ ਬਿਲਕੁਲ ਖਸਤਾ ਹਾਲਤ ਹੈ, ਕੋਈ ਇੱਥੇ ਸੇਫਟੀ ਨਹੀਂ ਹੈਗੀ। ਉੱਥੋਂ ਇਹ ਦਰਵਾਜ਼ੇ ਆ ਬਹੁਤ ਪੁਰਾਣੇ ਆ, ਟੁੱਟੇ ਪਏ ਆ। ਇੱਥੋਂ ਆਹ ਜਿਹੜਾ ਪੱਲੇ ਪਾਏ ਆ ਵੇਖੋ ਕੱਪੜੇ ਦੇ। ਇੱਥੋਂ ਜਿਹੜੀਆਂ ਸੀ ਇਹ ਜਾਲੀਆਂ ਲੱਗੀਆਂ, ਆਹ ਵੇਖੋ ਕੱਲੀ ਜਾਲੀ ਆ, ਜਦ ਕਿ ਬਾਹਰ ਨੂੰ ਦਿਖ ਰਿਹਾ ਤੇ ਇੱਥੇ ਬਾਹਰਲੀ ਬਿਲਡਿੰਗ ਵੀ ਜਿਹੜੀ ਬਿਲਕੁਲ ਟੁੱਟੀ ਆ। ਇਹ ਸਪੋਰਟਾਂ ਦਿੱਤੀਆਂ ਜੀ ਦਰਵਾਜ਼ਿਆਂ ਨੂੰ।
ਇਹ ਦਰਵਾਜ਼ਿਆਂ ਨੂੰ ਸਪੋਰਟਾਂ ਦਿੱਤੀਆਂ ਤੇ ਬਿਲਕੁਲ ਗਲੇ ਹੋਏ ਆ। ਇਹਦੇ ਨਾਲ ਕਿੰਨੀ ਕੁ ਸੇਫਟੀ ਮਿਲੂਗੀ? ਅੱਜ ਕੱਲ੍ਹ ਦੇ ਹਾਲਾਤ ਤੁਸੀਂ ਦੇਖ ਰਹੇ ਜੇ ਕਿ ਚੋਰੀਆਂ, ਸਾਰਾ ਕੁਝ ਮਸਲਾ, ਦਿਨੇ ਹੀ ਜਿਹੜੀਆਂ ਲੁੱਟਾਂ ਖੋਹਾਂ ਹੁੰਦੀਆਂ, ਤੇ ਜੇ ਉੱਥੇ ਕੋਈ ਰਿਕਾਰਡ, ਕੋਈ ਜ਼ਰੂਰੀ ਚੀਜ਼ ਰੱਖਣੀ ਹੋਵੇ ਤੇ ਕਿੰਨੀ ਕੁ ਸੇਫਟੀ ਆ। ਇਹ ਖਾਲੜਾ ਦਾ ਰੈਸਟ ਹਾਊਸ ਹੈ ਖਾਲੜਾ ਜੋ। ਇੱਥੇ ਰੈਸਟ ਹਾਊਸ ਦੇ ਵਿੱਚ ਕਾਫੀ ਸਮਾਂ ਜੋ ਵਿਧਾਇਕ ਸਰਦਾਰ ਸਰਵਣ ਸਿੰਘ ਉਹ ਵੀ ਬੈਠੇ ਰਹੇ। ਪਰ ਇਹ ਵੇਖੋ, ਆਹ ਸੀਸਾ ਲੱਗਾ ਬਿਲਕੁਲ, ਇਹ ਬਿਲਕੁਲ ਸੀਸਾ ਵਾ ਤੇ ਬਾਹਰਲੀ ਜਿਹੜੀ ਆ ਨਹਿਰ ਵੱਲ ਨੂੰ ਜਿਹੜੀ ਕੰਧ ਤੁਹਾਨੂੰ ਦਿਖਾਈ ਦੇ ਰਹੀ ਹੈ। ਇੱਥੋਂ ਕੋਈ ਵੀ ਜਿਹੜੀ ਆ ਸੇਫਟੀ ਨਹੀਂ ਹੈ ਜੇ ਕੋਈ ਅਫਸਰ ਆਉਂਦਾ ਹੈ। ਬਾਕੀ ਇੱਥੇ ਕੁਝ ਦਿਨ ਮੈਂ ਪਹਿਲੋਂ ਵੀ ਆਇਆ, ਉੱਥੇ ਵੀ ਉੱਧਰ ਕੋਈ ਨਹੀਂ ਮਿਲਿਆ, ਉਹ ਵੀ ਰਿਕਾਰਡ ਮੇਰੇ ਕੋਲ ਆ। ਆਪਾਂ ਇਹ ਕੋਈ ਕਿਸੇ ਦੀ ਲਾਗਤਬਾਜ਼ੀ ਜਾਂ ਕਿਸ ਤਰ੍ਹਾਂ ਕਰਕੇ ਵੀਡੀਓ ਨਹੀਂ ਪਾ ਰਹੇ। ਦੇਖੋ ਸੇਫਟੀ ਇੱਥੇ ਹਾਲਾਤ ਤੁਹਾਨੂੰ ਦਿਖਾ ਰਿਹਾ। ਰੈਸਟ ਹਾਊਸ ਹੈ ਇਹ, ਇੱਥੇ ਇੱਕ ਮਹੀਨੇ ਤੋਂ ਉੱਪਰ ਹੋ ਗਿਆ ਜੀ ਇਹਨੂੰ ਸਬ ਡਿਵੀਜ਼ਨ ਵਿੱਚ, ਜ਼ਿਲ੍ਹਾ ਸਬ ਡਿਵੀਜ਼ਨ ਦੇ ਵਿੱਚ ਤਬਦੀਲ ਕੀਤਾ ਇਹਨੂੰ। ਹਾਲਤ ਤੁਸੀਂ ਦੇਖੀ ਜਾਇਓ। ਇੱਥੇ ਮੁਸ਼ਕਲਾਂ ਕਿਹੜੀਆਂ ਕਿਹੜੀਆਂ ਕਿ ਇੱਥੇ ਦੇ ਨਾ ਤੇ ਕੋਈ ਚੌਂਕੀਦਾਰ, ਨਾ ਕੋਈ ਇੱਥੇ ਸੇਵਾਦਾਰ ਹੈ, ਕੋਈ ਨਹੀਂ ਹੈਗਾ। ਹਾਲਤ ਤੁਸੀਂ ਦੇਖੋ ਇਹਦੀ, ਇਹ ਹਾਲਾਤ ਬਣੇ ਪਏ। ਇਹ ਖਾਲੜਾ ਦਾ ਰੈਸਟ ਹਾਊਸ ਹੈ ਜੀ। ਇਹ ਹਾਲਤ ਤੁਸੀਂ ਸਾਰੀ ਦੇਖੋ। ਕੋਸ਼ਿਸ਼ ਇਹੀ ਹੈ ਕਿ ਇੱਥੇ ਜਿਹੜੇ ਵੀਰ ਜਿਨ੍ਹਾਂ ਦੀ ਡਿਊਟੀ ਲੱਗੀ ਆ, ਉਹ ਆਖਦੇ ਵੀ ਅਸੀਂ ਆਵਾਂਗੇ, ਪਰ ਸਾਨੂੰ ਜੇ ਕੋਈ ਮੰਨ ਲਓ ਦਸ ਬੰਦੇ, ਕੋਈ ਜ਼ਿਮੀਂਦਾਰ ਜਾਂ ਕੋਈ ਆਮ ਲੋਕ ਇੱਥੇ ਕੰਮ ਕਰਾ ਲਈ ਆ ਰਹੇ ਆ, ਕਿਸੇ ਨੂੰ ਪਾਣੀ ਧਾਣੀ ਵੀ ਪੁੱਛਣਾ, ਕਿਸੇ ਨਾਲ ਇੱਥੇ ਰਿਕਾਰਡ ਵੀ ਰੱਖਣਾ, ਤਾਂ ਉਹਦੇ ਵਾਸਤੇ ਸਾਡੀਆਂ ਜੇ ਕੱਲ੍ਹ ਨੂੰ ਕੋਈ ਰਿਕਾਰਡ ਖਰਾਬ ਹੋ ਜਾਂਦਾ, ਰਿਕਾਰਡ ਇੱਥੋਂ ਗੁੰਮ ਹੋ ਜਾਂਦਾ, ਉਹਦਾ ਜ਼ਿੰਮੇਵਾਰ ਕੌਣ ਹੈ? ਸਾਨੂੰ ਫਿਰ ਖਿਚਾਈ ਹੋਣੀ ਹੈ। ਅਸੀਂ ਨੌਕਰੀ ਕਰ ਰਹੇ ਹਾਂ, ਪਰ ਅਸੀਂ ਇਹ ਆਂਦੇ ਹਾਂ ਵੀ ਸਾਨੂੰ ਜਿਹੜੀਆਂ ਮੁਸ਼ਕਲਾਂ ਉਹਦਾ ਹੱਲ ਵੀ ਕੀਤਾ ਜਾਵੇ। ਖਾਲੜਾ ਦਾ ਰੈਸਟ ਹਾਊਸ ਹੈ, ਇਹਨੂੰ ਤਬਦੀਲ ਕੀਤਾ ਜੀ ਸਬ ਡਿਵੀਜ਼ਨ ਤੇਰਾ ਜ਼ਿਲ੍ਹਾ ਤਰਨ, ਜਿੱਥੇ ਕਿ ਜ਼ਿਲ੍ਹਾ ਜਿਹੜਾ ਜ਼ਿਲ੍ਹੇਦਾਰ ਹੈ, ਜਿਹੜਾ ਪਟਵਾਰੀ ਵੀ ਇੱਥੇ ਬੈਠਣਾ ਹੁੰਦਾ। ਹਾਲਾਤ ਤੁਸੀਂ ਦੇਖ ਸਕਦੇ ਜੇ, ਹਾਲਾਤ ਬਹੁਤ ਖਸਤਾ ਹੈ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਸਾਰਿਆਂ ਦੇ ਭਲੇ ਵਾਸਤੇ ਹੈ ਜੀ ਇਹ ਕੋਈ, ਤੇ ਜਿਨ੍ਹਾਂ ਨੂੰ ਜੋ ਵੀ ਦਫ਼ਤਰੀ ਕੰਮ ਆ ਜਾਂ ਇੱਥੇ ਜ਼ਿਮੀਂਦਾਰਾਂ ਦੇ ਕੰਮ ਆ ਜਾਂ ਆਮ ਲੋਕਾਂ ਦੇ ਕੰਮ ਇੱਥੇ ਹੋਣਗੇ, ਤੇ ਉਹ ਸਾਰਿਆਂ ਦੇ ਵਾਸਤੇ ਜਿਹੜਾ ਹੀ ਇੱਥੇ ਬੈਠਣ ਦੇ ਨਾਲ ਨਾਲ ਸਾਰੀਆਂ ਸਹੂਲਤਾਂ ਵੀ ਮਿਲਣੀ ਚਾਹੀਦੀ, ਫਿਰ ਹੀ ਅਗਲਾ ਜਿਹੜਾ ਅਫਸਰ ਬੈਠੂਗਾ। ਧੰਨਵਾਦ।